ਅੰਮ੍ਰਿਤਪਾਲ ਸਿੰਘ ਨੇ ਤਾਂ ਸਰੈਂਡਰ ਕੀਤਾ ਸੀਗਾ ਤੇ ਵੀ ਬੜਾ ਪੰਥਕ ਜਿਹਰਾ ਜੀ ਤੁਸੀਂ ਬੜੇ ਪੰਥਕ ਜਜਵੇ ਵਾਲੇ ਜੀ ਮਤਲਬ ਸਿੱਧੀ ਗੱਲ ਦੱਸਾਂ ਮੇਰੇ ਨਾਲ ਦਾ ਘਟਿਆ ਬੰਦਾ ਭਾਈ ਅੰਮ੍ਰਿਤਪਾਲ ਸਿੰਘ ਨੇ ਤਾਂ ਸਰੈਂਡਰ ਕੀਤਾ ਸੀਗਾ ਉਹਨੇ ਵੀ ਤਾਂ ਬਾਹਵੇਂ ਖੜੀਆਂ ਕੀਤੀਆਂ ਸੀ ਉਹਨੇ ਕਿਹੜਾ ਉਹ ਕਿਹੜੀ ਲੰਗ ਸੀਗੀ ਘਰ ਗੱਲ ਦੀ ਇਹ ਟੱਕੀ ਰਹੇ ਜੇ ਮੇਰੇ ਚ ਕਈ ਮੈਂ ਦੇਖੋ ਮੈਂ ਐਵੇਂ ਮੈਨੂੰ ਕੋਈ ਕਹਿੰਦਾ ਤੁਸੀਂ ਬੜਾ ਪੰਥਕ ਜਿਹਰਾ ਜੀ ਤੁਸੀਂ ਬੜੇ ਪੰਥਕ ਜਜਵੇ ਵਾਲੇ ਜੀ ਮਤਲਬ ਸਿੱਧੀ ਗੱਲ ਦੱਸਾਂ ਇਸ ਮੇਰੇ ਨਾਲ ਦਾ ਘਟਿਆ ਬੰਦਾ ਕੋਈ ਮੈਂ ਦਾਅਵੇ ਨਾਲ ਕਹਿਣਾ ਕਿ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀ 6 ਮਹੀਨੇ ਦੇ ਵਿੱਚ ਵਿੱਚ ਬਾਹਰ ਹੋਣਗੇ ਹੋ ਸਕਦਾ ਹੈ ਕਿ ਪਹਿਲਾਂ ਹੀ ਆ ਜਾਣ ਕਿਉਂਕਿ NSA ਇੱਕ ਵਾਰ ਨ ਰਿਪੀਟ ਹੋ ਗਈ ਹੈ ਇਰਵੋਕ ਹੋਣੀ ਹੋਣੀ ਹੈ ਅਸੀਂ ਇਹਨਾਂ ਗੱਲਾਂ ਦਾ ਸਾਹਮਣਾ ਕੀਤਾ ਹੈ ਦੂਸਰੀ ਗੱਲ ਉਹਨਾਂ ਦੇ ਕੇਸ ਨੇ ਕੇਸਾਂ 'ਚ ਜਮਾਨਤਾਂ ਹੋਣੀਆਂ ਨੇ ਕੇਸ ਕੀ ਹੈ 307 ਦਾ 307 ਦੀਆਂ ਤੇ ਬਾਰੋ-ਬਾਰ ਜਮਾਨਤਾਂ ਹੋ ਜਾਂਦੀਆਂ ਨੇ ਜਾਂਦੇ ਹੋਏ ਨਾ ਕਿ ਜਿਤਨਾ ਭਾਈ ਖੜਾ ਹੈ ਉਮਰ ਕਹਿ ਦੀ ਸਜ਼ਾ ਹੋਈ ਤੇ 34 ਸਾਲਾਂ ਦਾ ਬੈਠਾ ਹੈ ਭਾਈ ਭੁੱਲਰਿਆ ਉਮਰ ਕਹਿ ਦੀ ਸਜ਼ਾ ਹੋਈ ਤੇ 29 ਸਾਲਾਂ ਤੋਂ ਬੈਠਾ ਹੈ ਹਾਂਜੀ ਭਾਈ ਰਾਜੋਵਾਨਾ 29 ਸਾਲਾਂ ਤੋਂ ਫਾਂਸੀ ਦੇ ਫੰਦੇ ਦੇ ਖੜੋਤਾ ਹੈ ਭਾਈ ਤਿਕਤਾਰ ਸਿੰਘ ਵਾਰਾ ਹੈ 88 ਸਾਲਾਂ ਤੋਂ ਜੇਲ੍ਹ 'ਚ ਬੈਠਾ ਹੈ ਭਾਈ ਪਿਹੋਰਾ ਬੈਠਾ ਹੈ ਇੱਕ ਦੇਖੋ ਸਭ ਤੋਂ ਵੱਡੀ ਗੱਲ ਭਾਈ ਗੁਰਮੀਤ ਸਿੰਘ ਇੰਜੀਨੀਅਰ ਪਤਾ ਨਹੀਂ ਤੁਹੇ ਮਿਲੇ ਕਿ ਨਹੀਂ ਮਿਲੇ ਕਿ ਗੁਰਮਖਰੂ ਬਿਲਕੁਲ ਗੁਰਮਖਰੂ ਜੀ ਨੂੰ ਆਪਾਂ ਕਹਿ ਦੀਏ ਜਿੱਥੇ ਕੋਈ ਵਾਲ ਛਲ ਨਹੀਂ ਉਹ ਬੰਦਾ ਠਾਈਆਂ ਸਾਲਾਂ ਬਾਅਦ ਪੱਕੀ ਜ਼ਮਾਨਤ ਤੇ ਰਿਹਾ ਹੁੰਦਾ ਪੱਕੀ ਜ਼ਮਾਨਤ ਤੇ ਮਤਲਬ ਤੇ ਉਹ ਪੱਕੀ ਜ਼ਮਾਨਤ ਤੇ ਰਿਹਾ ਹੁੰਦਾ ਆ 6 ਮਹੀਨਾ ਪਹਿਲਾਂ ਉਹਦੀ ਜ਼ਮਾਨਤ ਰੱਦ ਕਰਕੇ ਉਹਨੂੰ ਜਿਲੇ ਭੇਜਤਾ ਕਿਸੇ ਟੀਵੀ ਚੈਨਲ 'ਤੇ ਚਲਾਈ ਚਲੋ ਕਾਲ ਚੈਨਲ 'ਤੇ ਚੱਲੀ ਹੋਊਗੀ ਤੁਹਾਡੇ ਅੱਗੇ ਮਾਮਲਾ ਕਿਸ ਨੇ ਚਲਾਈ ਕਿ ਐਡਾ ਵੱਡਾ ਧੱਕਾ ਹੋਇਆ ਹੋਵੇ ਕਿਸੇ ਬੰਦੇ ਦੇ ਨਾਮ ਦਾ ਕੋਈ ਉਹਦੀ ਸ਼ਿਕਾਇਤ ਨਾ ਹੋਵੇ ਕੋਈ ਉਹਦੀ ਲਾਰਡ ਆਰਡਰ ਨੂੰ ਲੈ ਕੇ ਕੋਈ ਨਾ ਹੋਵੇ ਕੋਈ ਉਹ ਤਾਂ ਕਾਨੂੰਨ ਤੋੜਨ ਨੂੰ ਲੈ ਕੇ ਨਾ ਹੋਵੇ ਉਹਦੀ ਜਮਾਨਤ ਰੱਦ ਕੇ ਬਾਹਰ ਭੇਜ ਦੇ ਜੇਲੇ ਭੀਦੂ ਮੈਂ ਆ ਅਕਾਲੀ ਦਲ ਨੇ ਉਹਦੀ ਗੱਲ ਠਾਈ ਹੈ ਵੀ ਇਹ ਧੱਕਾ ਨਹੀਂ ਉਮੀਦਵਾਰ ਤੇ ਪਹਿਲਾਂ ਅਕਾਲੀ ਦਲ ਨੇ ਦਿੱਤਾ ਮੀਟਰ ਤੇ ਅਕਾਲੀ ਦਲ ਨੇ ਕਿਹਾ ਵੀ ਅਸੀਂ ਘੜਾ ਕਰਨਾ ਤਾਂ ਮੈਨੂੰ ਤੇ ਕਹਿੰਦੇ ਰਿਹਾ ਵੀ ਅਸੀਂ ਤੁਹਾਡੀ ਮਦਦ ਕਰਾਂਗੇ ਮੈਨੂੰ ਇਹ ਕਹਿੰਦੇ ਰਿਹਾ ਸੰਗਤ ਜ਼ੋਰ ਪਾ ਦੀਏ ਭਾਈ ਸਾਹਿਬ ਮਨਾ ਕਰਦੇ ਪਏ ਸੀ ਉਹ ਚਲੋ ਮੈਨੂੰ ਵੀ ਸੰਗਤ ਹੀ ਪਾ ਰਹੀ ਹੈ ਦੀ ਸ਼ਕਤੀ ਚ ਵੰਡੀਆਂ ਪਾ ਕੇ ਪੰਜਾਬੀਆਂ ਦੀ ਸ਼ਕਤੀ ਨੂੰ ਕਮਜ਼ੋਰ ਕਰਕੇ ਜੇ ਤੇ ਬੰਦੀ ਸਿੰਘਾਂ ਦਾ ਭਲਾ ਹੁੰਦਾ ਹੈ ਤੇ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਭਲਾ ਹੁੰਦਾ ਹੈ ਤਾਂ ਆਪਾਂ 4-5 ਹੋਰ ਖੜੇ ਕਰ ਲੀਨੇ। 4-5 ਹੋਰ ਖੜੇ ਕਰ ਲੀਨੇ। ਫਿਰ ਮੋਰਚਾ ਖੇਤੀ ਫਦੇ ਹੋ ਜਾਊਗਾ। ਅੱਗੇ ਕਹਿੰਦੀ ਆ ਕਿ ਪੀ ਖਾਲਸਾ ਪੰਥ ਦੀ ਖਵਾਰੀ ਐਸੇ ਕਰਕੇ ਹੋ ਰਹੀ ਐ। ਇਹ ਕੋਈ ਕਿਸੇ ਦੇ ਸਿਰ ਤੇ ਨਹੀਂ ਰਹਿਣ ਦਿੰਦਾ ਤੇ ਕੋਈ ਕਿਸੇ ਨੂੰ ਚੰਗਾ ਨਹੀਂ ਕਹਿੰਦਾ। ਤੇ ਮੈਂ ਉਹਨਾਂ ਨੂੰ ਵੀ ਸਮਝੀਆਂ ਸਿੱਖ ਜਗਤ ਦੀਆਂ ਸਖਸ਼ੀਅਤਾਂ ਨੂੰ ਸਮੂਹ ਪੰਜਾਬ ਦੇ ਭਾਈਚਾਰਿਆਂ ਨੂੰ ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਭਾਈਚਾਰਕ ਸਾਂਝ ਦਾ ਮਦਈ ਰਿਹਾ ਹੈ ਪੰਥਕ ਏਕਤਾ ਦਾ ਮਦਈ ਰਿਹਾ ਹੈ ਪੰਜਾਬੀਆਂ ਦੀ ਏਕਤਾ ਦਾ ਤਰੱਕੀ ਦਾ ਮਦਈ ਰਿਹਾ ਹੈ ਪੰਥ ਪੰਜਾਬ ਤੇ ਪੰਜਾਬੀਅਤ ਦਾ ਮਦਈ ਹੈ ਅਕਾਲੀ ਦਲ ਉਦੀ ਆਪਣਾ ਸ਼ਕਤੀ ਬਣੀ ਮੇਰੇ ਵਰਗਾ ਜਿਹਨੇ ਜਵਾਨੀ ਦੇਖੀ ਨਹੀਂ ਜਵਾਨੀ ਹੁੰਦੀ ਕੀ ਹੈ ਜਵਾਨੀ ਜੇਲ੍ਹਾਂ ਚ ਕੱਢੀ ਹੈ ਹਾਂਜੀ ਤੇ ਜਿਹਨਾਂ ਚ ਵੀ ਇਹੋ ਜਿਹੇ ਪਤਨੀ ਬਾਹਰ ਆਉਣਾ ਗਣੀ ਆਉਣਾ ਜੇ ਆਉਂਦੇ ਰਹੇ ਤੇ ਬਾਹਰੋਂ ਬਾਹਰ ਹੀ ਚੱਕ ਕੇ ਲੈ ਜਾਂਦੇ ਰਹੇ ਤੇ ਥਾਣਿਆਂ ਚ ਕਮਾਗ ਮੁਕੇ ਫਿਰ ਜੇਲ੍ਹ ਭੇਜ ਦਿੰਦੇ ਰਹੇ 1984 ਦੀ ਸਭ ਤੋਂ ਪਹਿਲੀ ਐਨਐਸਏ ਮੇਰੇ ਤੇ ਲੱਗੀ 1991 ਦਸੰਬਰ ਦੇ ਵਿੱਚ ਪੰਜਾਬ ਦੇ ਅੰਦਰ ਆਖਰੀ ਐਨਐਸਏ ਮੇਰੇ ਤੇ ਲੱਗੀ ਉਸ ਤੋਂ ਬਾਅਦ ਹੁਣ ਲੱਗੀ ਪਤਾ ਨਹੀਂ ਕਿੰਨੇ ਕੁ ਤਮਾਸ਼ੇ ਚੱਲੇ ਕਿੰਨੇ ਕੁ ਟੌਰਚਰ ਸੈਂਟਰ ਦੇਖੇ ਐ 1984 ਚ ਕਿੰਨੇ ਕੁ ਟੌਰਚਰ ਦੇਖੇ ਐ ਔਰ 1984 ਦੇ ਵਿੱਚ ਅਜੇ ਇਹ ਹਲਾਤਾਂ ਚ ਰੱਖਿਆ ਸੀ ਦੇਸ਼ ਦੀ ਸਰਕਾਰ ਨੇ ਇਹ ਤਾਂ ਕਹਿੰਦੇ ਨਾ ਕਿ ਸਾਲ ਹੋ ਗਏ ਸਾਨੂੰ ਮੇਰੇ ਤੇ ਸਾਢੇ 9 ਮਹੀਨਿਆਂ ਬਾਅਦ ਪਰਿਵਾਰ ਦਾ ਜੀ ਮੇਰੇ ਮੱਥੇ ਲੱਗਣ ਦਿੱਤਾ ਸੀ ਸਾਢੇ 9 ਮਹੀਨਿਆਂ ਬਾਅਦ ਜੋਧਪੁਰ ਜੇਲ੍ਹ ਚ ਮੇਰੀ ਪਹਿਲੀ ਮੁਲਾਕਾਤ மார்ਚ 1985 ਚ ਹੋਈ ਸੀ ਮੈਂ ਜੂਨ 84 ਦਾ ਫੜਿਆ ਸੀ। ਉਹ ਸਾਲਾਂ ਨੂੰ ਕਿੰਨੇ ਮਹੀਨੇ ਬਣਦੇ ਆਂ। ਅਜੀ ਉਹ ਵੀ ਮੇਰੀ ਬਜ਼ੁਰਗ ਮਾਤਾ ਵਿਚਾਰੀ ਉੱਥੇ ਗਈ ਪਰਮਿਸ਼ਨਾਂ ਲੈ ਕੇ ਉੱਥੇ ਪਹੁੰਚੀ ਤੇ ਮੇਰੀ ਮੁਲਾਕਾਤ ਹੋਈ ਤੇ ਸਾਡੇ ਮੱਥੇ ਜਾਂ ਏਜੰਸੀਆਂ ਵਾਲੇ ਲੱਗਦੇ ਸੀ ਜਾਂ ਪੁਲਿਸ ਲੱਗਦੀ ਸੀ ਜਾਂ ਫੌਜ ਲੱਗਦੀ ਸੀ ਤੇ ਜਾਂ ਜੇਲ੍ਹ ਪ੍ਰਸ਼ਾਸਨ ਲੱਗਦਾ ਸੀ ਦੂਜਾ ਬੰਦਾ ਸਾਡੇ ਕਦੇ ਕਿਸੇ ਨੇ ਕੋਈ ਮੱਥੇ ਨਹੀਂ ਸੀ ਲੱਗਣ ਦਿੱਤਾ। ਅਸੀਂ ਦਿਉ ਜਿਲ੍ਹਾ ਕੱਟ ਕੇ ਆਂ। ਔਰ ਸਾਲਾਂ ਬੱਧੀ ਅਸੀਂ ਬੇੜੀਆਂ ਸਾਡੇ ਪੈਰਾਂ 'ਚ ਹੁੰਦੀਆਂ ਸੀ ਤੋਂ ਸਾਨੂੰ ਇਹ ਬਾਹਰ ਨਹੀਂ ਸੀ ਪਤਾ ਹੁੰਦਾ ਕੀ ਵਾਪਰ ਰਿਹਾ ਤੇ ਸਾਨੂੰ ਇਹੀ ਕਹਿਆ ਜਾਂਦਾ ਤੂੰ ਇੱਥੇ ਕੱਲਾ ਹੈਂ ਇਸ ਚੱਕੀ ਦੇ ਵਿੱਚ ਜੇਲ੍ਹ ਦੇ ਵਿੱਚ ਬਾਕੀ ਤਾਂ ਲੱਗ ਕੋਈ ਨਹੀਂ ਹੈਗਾ ਬਾਕੀ ਸਭ ਨਾ ਸਾਨੂੰ ਮੈਨਾਂ ਕਿ ਪਤਾ ਹੁੰਦਾ ਵੀ ਹੈਗੇ ਆ ਪਰ ਨਹੀਂ ਮਲਾਉਂਦੇ ਮੱਥੇ ਨਹੀਂ ਲਾਉਂਦੇ ਨਹੀਂ ਪਤਾ ਲੱਗਦਾ ਉਹਨਾਂ ਲਤਾਂ 'ਚ ਰਹੇ ਆਂ ਜੋਧਪੁਰ ਵਰਗੀਆਂ ਧਿਆੜ ਵਰਗੀਆਂ ਜਿਲ੍ਹਾਂ ਕਟੀਆਂ ਨੇ ਤੇ ਮੈਂ ਹੱਥ ਮਰ ਕੇ ਬੇਨਤੀ ਕਰੂੰਗਾ ਨੌਜਵਾਨਾਂ ਨੂੰ ਅੱਜ ਦੇ ਜਿਨ੍ਹਾਂ ਨੂੰ ਨਹੀਂ ਪਤਾ ਕਿ 84 ਕੀ ਸੀ 84 ਚ ਕਿੰਨਾ ਦਾ ਕੀ ਆ ਮਤਲਬ ਹ ਹਿੱਸਾ ਰਿਹਾ ਹੈ ਦੂਸਰੀ ਗੱਲ ਜਿਹੜੀ ਇਹ ਮੇਰੀ ਇਨਿਕ ਬੇਨਤੀ ਆ ਕਿ ਮੈਂ ਨਾਲ ਟੈਮਪਲ ਪਿੰਡ ਕਰ ਮਿਲਿਆ ਨਹੀਂ ਕਿ ਦਾ ਫੋਨ ਹੀ ਕੋਈ ਵੰਦੇ ਰਹਿ ਜਾ ਕਿ ਮੇਰਾ ਜਿਉਂ ਤੂੰ ਉਦੋਂ ਦੇ ਲੱਗੇ ਜਿ ਕਈਆਂ ਦੀ ਗੱਲ ਹੀ ਨਹੀਂ ਹੋਈ ਇਨਿਕ ਜਿਆਦਾ ਫੋਨ ਮੈਨੂੰ ਅਟੈਂਡ ਕਰਨੇ ਪਏ ਮੈਂ ਕਿਤੇ ਵੀ ਚਲੋ ਜਿੰਨੇ ਜੋਗਾ ਸੀਗਾ ਪਰ ਹੁਣ ਜਿਹੜੀ ਗੱਲਾਂ ਨੇ ਕਈ ਏਰੋਂ ਐਵੇਂ ਹੀ ਪਤਾ ਨਹੀਂ ਕਿਹੜੀਆਂ ਸ਼ਕਤੀਆਂ ਨੇ ਕਿਹੜੇ ਲੋਕ ਨੇ ਇਹ ਕਿੰਨਾਂ ਨਾਲ ਸੰਬੰਧਿਤ ਨੇ ਵਿਰਸਾ ਸੁਣ ਬੋਲਟੋ ਉਹਦੀ ਗੱਲ ਕਰਦੇ ਜੀ ਬਾਹਮਾ ਖੜੀ ਕਰਕੇ ਆ ਗਿਆ ਸੀ ਚਲੋ ਮੈਂ ਬਾਹਮਾ ਖੜੀ ਕਰਕੇ ਆ ਗਿਆ ਤੇ ਮੇਨੂੰ ਤੇ ਮੈਂ ਰਿਸ਼ਤਾ ਕਰਤਾ ਹਾਂਜੀ ਮੇਨੂੰ ਤੇ ਉਹਨਾਂ ਨੂੰ ਭੁੱਲਣ ਦੀ ਸਹੀ ਤੇ ਰੱਖਿਆ ਜੋ ਉਹ ਹਾਲ ਸਾਡਾ ਹੋਇਆ ਹਾਂਜੀ ਉਹ ਬਾਹਵਾ ਖੜੀਆਂ ਕਰਨ ਵਾਲੇ ਤੇ ਨਹੀਂ ਹੁੰਦੇ ਉਹ ਘਰ ਨੂੰ ਜਾਂਦੇ ਆ ਠੀਕ ਹੈ ਉਹ ਪਤਾ ਨਹੀਂ ਕੌਣ ਨੇ ਕੌਣ ਨਹੀਂ ਜੇ ਭਾਈ ਅਮਰਤਪਾਲ ਸਿੰਘ ਦੇ ਸਾਥੀ ਹੈ ਤੇ ਉਹ ਉਹਨਾਂ ਨੂੰ ਰੋਕਣ ਹਾਂਜੀ ਉਹਨਾਂ ਦਾ ਪਰਿਵਾਰ ਰੋਕ ਕੇ ਕਿ ਜੇ ਮੇਰੀ ਕਰਦਾਰ ਕੁਛ ਹੀ ਕਰੋਗੇ ਤੇ ਫਿਰ ਪਤਾ ਨਹੀਂ ਹੁੰਦਾ ਕਿ ਕੀ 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 ਕਿਤੇ ਕਿਤੇ ਕਿਹਾਂ ਗੱਲਾਂ ਨਿਕਲਣਗੀਆਂ ਬਿਆਨ ਦੇਣ ਕਿ ਜੇ ਕਰਦਾਰ ਕੁਛ ਨਹੀਂ ਹੋਣੀ ਚਾਹੀਦੀ ਮੈਨੂੰ ਇੱਥੇ ਹੁਣੇ ਕੋਈ ਕਹਿ ਰਿਹਾ ਸੀ ਭਾਵੇਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ ਕਿ ਤੁਹਾਡੇ ਬਾਰੇ ਆਹ ਕਹਿੰਦੇ ਆ ਜੀ ਵਿੱਚੋਂ ਤੇ ਤੁਸੀਂ ਵੀ ਕਹਿ ਦਿਓ ਕਿ ਭਾਈ ਅਮਰਤਪਾਲ ਸਿੰਘ ਨੇ ਤਾਂ ਸਰੈਂਡਰ ਕੀਤਾ ਸੀਗਾ ਉਹਨੇ ਵੀ ਤਾਂ ਬਾਵੇਂ ਖੜੀਆਂ ਕੀਤੀਆਂ ਸੀ ਉਹਨੇ ਕਿਹੜਾ ਉਹ ਕਿੜੀ ਹੈ ਜੰਗ ਸੀਗੀ ਕਾਰਗਲ ਦੀ ਕਿ ਉਹ ਜਿਹੜੀ ਉੱਥੇ ਕੀ ਜਿਹੜੀ ਜਿੱਤੇ ਆਪਣੇ 27 22 ਸਿੰਘ ਸ਼ਹੀਦ ਹੋਏ ਸੀਗੇ ਅਫਗਾਨਾਂ ਸਾਰਾ ਗੜੀ ਹਾਂਜੀ ਉਹ ਵਿਧਿਆਣ ਕੇ ਖੀਰਣ ਕੇ ਸਮਰਪਣ ਕੀਤਾ ਹੈਗਾ ਸਮਰਪਣ ਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਬਾਹਾਂ ਐ ਕਰਕੇ ਖੜੀਆਂ ਕਰਕੇ ਜਾ ਰਹੇ ਜਿਉਂ ਉਹਨਾਂ ਕੋਲੇ ਹਾਂਜੀ ਅਸੀਂ ਤੇ ਘੇਰੇ ਗਏ ਸੰਤ ਚਾਰਜ ਫਿਰ ਉਹਨਾਂ ਲੜਦੇ ਆ ਜਿਹੜਾ ਘੇਰਾ ਪਿਆਦ ਘੇਰੇ ਚਹੀਂ ਆ ਗਏ ਤੇ ਘੇਰਾ ਵੀ ਅਸੀਂ ਤਾਂ ਕਾਲ ਤੱਕ ਤੇ ਹੈ ਨਹੀਂ ਸੀ ਇਸ ਤੇ ਦੂਸਰੇ ਪਾਸੇ ਸੀ ਤੇ ਭਾਈ ਸਾਹਿਬ ਤੇ ਜਾ ਸੀਗੇ ਤੇ ਭਾਈ ਸਾਹਿਬ ਤੇ ਕੀ ਮਜਬੂਰੀ ਬਣ ਗਈ ਕਿ ਪੁਲਿਸ ਕੋਲ ਆਣ ਕੇ ਆਤਮ ਸਮਰਪਣ ਕਰਨਾ ਪੈ ਗਿਆ ਮੈਨੂੰ ਕਹਿੰਨੇ ਇੱਥੇ ਕਹਿ ਰਿਆ ਸੀ ਕਿ ਵੀ ਤੁਸੀਂ ਵੀ ਆ ਕਹਦੇਓ ਤੇ ਮੈਂ ਨਹੀਂ ਇਹਨਾਂ ਗੱਲਾਂ 'ਚ ਪੈਂਦਾ ਮੈਂ ਨਾ ਇਹ ਗੱਲਾਂ ਕਰਨੀਆਂ ਚਾਹਣਾ ਹਾਂਜੀ ਤੇ ਇਹ ਇਵੇਂ ਗੱਲਾਂ ਕੀਤੀਆਂ ਹੋਰ ਪਰਸਨ ਵੱਰ ਜਾਂਦੀ ਐ ਪਰ ਇਹ ਗੱਲਾਂ 'ਚ ਨਾ ਪਾਓ ਇਹ ਗੱਲਾਂ ਬੜੀਆਂ ਗਾਂਹਾਂ ਤੱਕ ਜਾਣਗੀਆਂ ਇਹ ਠੱਕੀ ਰਹੇ ਜੇ ਮੇਰੇ 'ਚ ਕਈ ਮੈਂ ਦੇਖੋ ਮੈਂ ਇਵੇਂ ਮੈਨੂੰ ਕੋਈ ਕਹਿੰਦਾ ਤੁਸੀਂ ਬੜਾ ਪੰਥਕ ਚਿਹਰਾ ਜੀ ਜੀ ਤੁਸੀਂ ਬੜੇ ਪੰਥਕ ਜੱਜਬੇ ਵਾਲੇ ਜੀ ਜੀ ਮਤਲਬ ਸਿੱਧੀ ਗੱਲ ਦੱਸਾਂ ਜੀ ਮੇਰੇ ਨਾਲ ਦਾ ਘਟਿਆ ਬੰਦਾ ਕੁ